ਹੈਲੋ, ਹਾਂਜੀ ਮੰਮੀ।
ਹਾਂਜੀ।
ਮੰਮੀ, ਜੀ ਨਹੀਂ ਲੱਗੀ ਜਾਂਦਾ ਮੇਰਾ।
ਹਾਏ, ਮੇਰਾ ਤਾਂ ਆਪ ਨਹੀਂ ਲੱਗਦਾ, ਕੀ ਕਰਾਂ?
ਕਰਨਾ ਕੀ, ਉਹੀ ਕਰੋ ਬਸ।
ਹਾਏ, ਮੇਰੇ ਸੋਹਣੇ ਬਿਨਾਂ ਮੇਰਾ ਤਾਂ ਆਪ ਜੀ ਨਹੀਂ ਲੱਗਦਾ ਗਾ।
ਬਸ ਚੱਕੋ, ਆਓ, ਮੈਨੂੰ ਸੱਦੋ। ਆ ਠੰਡ ਪੈ ਰਹੀ ਹੈ, ਠੰਡ ਦਾ ਲਾਹਾ ਖੱਟੋ, ਫਾਇਦਾ ਖੱਟੋ ਠੰਡ ਦਾ।
ਹਾਏ ਗੋਲਡੀ, ਮੇਰਾ ਵੀ ਬਹੁਤ ਜੀ ਕਰਦਾ ਹੈਗਾ ਤੇਰੇ ਨਾਲ ਪੈਣ ਨੂੰ, ਤੇਰੇ ਨਾਲ ਸੌਣ ਨੂੰ, ਤੇਰੇ ਸੀਨੇ ਨਾਲ ਲੱਗ ਕੇ ਪੈਣ ਨੂੰ।
ਪੈਣ ਨੂੰ ਜੀ ਕਰਦਾ ਤਾਂ ਫਿਰ ਦੇਰੀ ਕਿਹੜੀ ਗੱਲ ਦੀ? ਸ਼ੁਭ ਕੰਮ ਦੇ ਵਿੱਚ ਮਹੂਰਤ ਕਢਾਉਣਾ, ਦੱਸੋ ਆਪਾਂ ਕੀ ਫਿਰ?
ਨਾ ਨਾ, ਮੂਰਤ ਦੀ ਤਾਂ ਕੀ ਲੋੜ ਹੈਗੀ, ਮੂਰਤ ਤਾਂ ਆਪਾਂ ਹੀ ਆਪ ਹੀ ਕੱਢ ਲਾਂਗੇ।
ਅੱਛਾ, ਤੇ ਫੇਰ?
ਹੋਰ।
ਫੇਰ ਦਿੱਕਤ ਕਿੱਥੇ ਹੈਗੀ?
ਮੈਂ ਤਾਂ ਬਥੇਰੇ ਚਾਰੇ ਮਾਰਦੀ ਹੈਗੀ, ਚਾਰੇ ਮੇਰੇ ਚੱਲਦੇ ਨਹੀਂ।
ਕਿਉਂ ਨਹੀਂ ਚੱਲਦੇ ਚਾਰੇ ਤੁਹਾਡੇ?
ਚੱਲਦੇ ਨਹੀਂ ਗੇ ਬਸ।
ਮਛਲੀ ਮੈਨੂੰ ਯਾਦ ਨਹੀਂ ਕਰਦੀ ਕਿ?
ਲੈ, ਮਛਲੀ ਤਿਤਲੀ ਮੇਰੀ ਗਿੱਲੀ ਹੋਈ ਰਹਿੰਦੀ ਤੈਨੂੰ ਯਾਦ ਕਰ ਕਰਕੇ।
ਗਿੱਲੀ ਤਾਂ ਮੈਂ ਕਰੂੰਗਾ।
ਫੜਫੜਾਉਂਦੀ ਹੈ।
ਗਿੱਲੀ ਤਾਂ ਮੈਂ ਕਰੂੰਗਾ ਨਾ, ਇਹ ਮੇਰੇ ਬਿਨਾਂ ਕਿਵੇਂ ਗਿੱਲੀ ਹੋ ਸਕਦੀ ਹੈ, ਦੱਸ?
ਤੇ ਯਾਦ ਕਰਕੇ ਤਾਂ ਹੁੰਦੀ ਹੈ ਗੋਲਡੀ।
ਅੱਛਾ, ਯਾਦ ਕਰਕੇ ਕਿਤੇ ਕੁਝ ਹੋਰ ਤਾਂ ਨਹੀਂ ਕਰਨ ਲੱਗ ਜਾਂਦੇ?
ਨਾ ਨਾ, ਕੁਛ ਨਹੀਂ ਕਰਦੀ।
ਮੈਨੂੰ ਪਤਾ ਹੈ, ਤੁਸੀਂ ਪਹਿਲਾਂ ਇਕੱਲੇ ਇਕੱਲੇ ਚ ਕਰਦੇ ਹੁੰਦੇ ਸੀ, ਮੈਨੂੰ ਮਹਿਸੂਸ ਕਰ ਕਰਕੇ।
ਹੁਣ ਤਾਂ ਨਹੀਂ, ਹੁਣ ਤਾਂ ਮੈਂ ਜਦੋਂ ਤੈਨੂੰ ਆਵਾਜ਼ ਲਾਉਣੀ ਹੈਗੀ, ਮੇਰਾ ਪੁੱਤ ਮੇਰੇ ਵਾਸਤੇ ਹਾਜ਼ਰ ਹੋ ਜਾਂਦਾ ਹੈਗਾ।
ਹੋਰ ਹੁਣ ਆਵਾਜ਼ ਮਾਰਾਂ ਤਾਂ ਮੈਂ ਕਰਕੇ ਫਲਾਈ ਆਵਾਂ, ਮੈਂ ਫਲਾਈ ਕਰਕੇ ਆਵਾਂ, ਤੁਸੀਂ ਤਾਂ ਆਉਣਾ ਨਹੀਂਗਾ।
ਹੋਰ ਤੁਸੀਂ ਫਲਾਈ ਕਰਕੇ ਆਓ, ਭਾਵੇਂ ਤੁਸੀਂ ਡੁਬਕੀਆਂ ਮਾਰਦੇ ਆਓ, ਮੈਨੂੰ ਨਹੀਂ ਪਤਾ, ਤੁਸੀਂ ਆ ਜਾਂਦੇ ਹੋਗੇ।
ਹਾਂ, ਤੇ ਮੈਨੂੰ ਇੱਕ ਗੱਲ ਦੱਸੋ।
ਹਮ।
ਕਿੰਨਾ ਕੁ ਆਉਂਦਾ ਹੈਗਾ ਸਵਾਦ?
ਸਾਫ਼ ਹੈ ਸਾਰਾ ਕੁਛ, ਸਾਫ਼ ਕਰਕੇ ਰੱਖਦੀ ਹਾਂ ਤੇਰੇ ਵਾਸਤੇ ਮੈਂ।
ਅੱਛਾ, ਜਮਾਂ ਸਾਫ਼ ਹੈਗਾ?
ਲੈ ਹੋਰ ਕੀ, ਨਹੀਂ ਤਾਂ।
ਆਪਣੀ ਜੀਭਾਂ ਚਲਾਈ ਜਾਵਾਂ ਉੱਤੇ?
ਲੈ ਭਾਵੇਂ ਤੂੰ ਜੀਭਾਂ, ਭਾਵੇਂ ਤੂੰ ਮਲਾਈ ਵਾਂਗੂ ਡੋਲ ਡੋਲ ਕੇ ਚੱਟੀ ਚੱਲ, ਮਲਾਈ ਵਰਗੀ ਰੱਖਦੀ ਹਾਂ ਮੈਂ ਤਾਂ।
ਅੱਛਾ ਜੀ, ਲੈ ਫਿਰ ਤਾਂ ਜੀਭਾਂ ਚੱਲਣਗੀਆਂ ਅੱਜ ਫਿਰ।
ਤੁਸੀਂ ਵੀ ਮੈਦਾਨ ਸਾਫ਼ ਰੱਖਿਆ ਕਰੋ, ਮੈਂ ਵੀ ਉਹ ਕਰਨਾ ਹੁੰਦਾ ਹੈਗਾ, ਮਸ਼ਹੂਰ ਜਾਂ ਮੈਨੂੰ ਚੁੱਪੀ।
ਅੱਛਾ, ਤਾਂ ਮੈਦਾਨ ਮੇਰਾ ਸਾਫ਼ ਨਹੀਂ ਹੁੰਦਾ?
ਲਾਲੀਪੌਪ ਚੂਸਣਾ ਮੈਂ।
ਇਹ ਮੈਦਾਨ ਸਾਫ਼ ਨਹੀਂ ਹੁੰਦਾ ਕਿ ਦੱਸ?
ਮੈਂ ਸਾਫ਼ ਹੁੰਦਾ ਤਾਂ ਹੀ ਤਾਂ ਕਹਿੰਦੀ ਹਾਂ।
ਹਾਂ, ਮੈਦਾਨ ਤਾਂ ਸਾਫ਼ ਹੀ ਰੱਖਦੇ ਆ।
ਹੋਰ।
ਪਿੱਚ ਸਾਫ਼ ਹੋਵੇ ਤਾਂ ਵਧੀਆ ਬੋਲਿੰਗ ਬੈਟਿੰਗ ਵਧੀਆ ਹੁੰਦੀ ਹੈ, ਪਤਾ ਨਾ?
ਹਾਂ, ਬੋਲਿੰਗ ਬੈਟਿੰਗ ਛੱਕੇ ਚੌਕੇ ਵਧੀਆ ਲੱਗਦੇ ਹੈ।
ਛੱਕੇ ਚੌਕੇ, ਉਹ ਤਾਂ ਲਾਸਟ 'ਚ ਸਿਕਸਰ ਹੀ ਲੱਗਦਾ ਹੁੰਦਾ ਫਿਰ ਪੂਰਾ ਝਟਕੇ ਨਾਲ। ਹੂੰ।
ਹੋਰ।
ਬਸ ਉਹ ਤਾਂ ਕੋਈ ਗੱਲ ਜੀ ਬਣਦੀ ਨਹੀਂ ਉਹਦੇ ਤਾਂ, ਤੇਰੇ ਵਾਲੀ ਕੁੜੀ ਤੋਂ ਤਾਂ।
ਅੱਛਾ ਅੱਛਾ।
ਹਾਂ, ਐਵੇਂ ਬਸ ਤੰਗ ਹੀ ਹੁੰਦਾ ਬੰਦਾ ਉਹਨਾਂ ਨਾਲ।
ਉਹ ਤਾਂ ਵੈਸੇ ਐਵੇਂ ਹੀ ਹੈਗੀ।
ਤੇ ਕੁੜੀ ਤਾਂ ਤੇਰੀ ਹੈ ਫਿਰ, ਐਵੇਂ ਆ ਤਾਂ ਫਿਰ ਐਵੇਂ ਦਾ ਕੀ ਕਰੀਏ ਦੱਸ?
ਨਹੀਂ, ਕੁੜੀ ਤਾਂ ਮੇਰੀ ਹੈਗੀ, ਪਰ ਮਨਜੋਤ ਨੂੰ ਆਏਂ ਹੈ ਵੀ ਮੈਂ ਕੰਪਿਊਟਰ ਟੀਚਰ ਲੱਗ ਜਾਂ, ਸਾਰਾ ਦਿਨ ਕਮਲੀ ਹੋਈ ਰਹਿੰਦੀ ਹੈ ਪੜ੍ਹ ਪੜ੍ਹ ਕੇ, ਤਾਂ ਚਸ਼ਮਾ ਲਾ ਲਿਆ ਉਹਨੇ ਐਡਾ ਮੋਟਾ।
ਹਾਂ, ਆਹ ਸਾਰਾ ਕੁਛ ਇਹ ਵੀ ਕੁਛ ਜ਼ਿੰਦਗੀ ਦੇ ਵਿੱਚ ਕੁਛ ਮਜ਼ੇ ਵੀ ਤਾਂ ਲੈਣੇ ਚਾਹੀਦੇ ਨੇ ਜਿਹੜਾ ਰੱਬ ਨੇ ਆਪਣੇ ਅੱਗੇ ਪਿੱਛੇ
ਬਸ ਮੈਂ ਦੇ ਰਹੀ ਹਾਂ ਨਾ ਤੈਨੂੰ ਗੋਲਡੀ ਮਜ਼ੇ, ਮੇਰੇ ਨਾਲ ਲੈ ਨਾ ਤੂੰ ਸਾਰੇ ਮਜ਼ੇ।
ਤੇ ਤੇਰੇ ਨਾਲ ਲਊਂਗਾ ਹੀ, ਤੇਰੇ ਨਾਲ ਤਾਂ ਲੈਣਾ ਹੀ ਹੈ, ਤੈਨੂੰ ਕਦੋਂ ਮੈਂ ਮਨਾ ਕੀਤਾ ਗਾ?
ਤਾਂ ਫਿਰ ਮੈਨੂੰ ਹੁਣ ਸ਼ਿਕਾਇਤਾਂ ਹੀ ਨਾ ਕਰਨਾ ਅਮਨਜੋਤ ਲਈ।
ਉਹ ਤਾਂ ਫਿਰ ਮੈਂ ਸ਼ਿਕਾਇਤ ਕਰੂੰਗਾ, ਉਹ ਜੇ ਸਭ ਕੁਝ ਹੋਵੇ ਤਾਂ ਮੈਨੂੰ ਕਿਉਂ ਤੇਰੇ ਨਾਲ ਕਰਨਾ ਪਵੇ, ਹਨਾ?
ਉਹਦੇ ਲਈ ਤਾਂ ਮੈਂ ਕਹਿੰਦੀ ਹਾਂ ਵੀ ਚਲੋ ਘਰ ਵਸਿਆ ਰਹਿ ਜੂਗਾ, ਕਮਲੀ ਆ ਤਾਂ।
ਹਾਂ। ਹਾਂ।
ਨਾਲੇ ਮੈਂ ਵੀ ਤਾਂ ਮਜ਼ੇ ਤੈਨੂੰ ਡਬਲ ਹੀ ਦਿੰਦੀ ਐ, ਐਵੇਂ ਫਿਰ ਵੀ ਮੇਰੀ ਧੀ ਜਵਾਨ ਹੈ, ਮੈਂ ਵੀ ਤਾਂ ਜਵਾਨ ਹੀ ਐ।
ਹਾਂ, ਮਜ਼ੇ ਤਾਂ ਡਬਲ ਹੀ ਚਾਹੀਦੇ ਆ।
ਹੋਰ।
ਹੂੰ, ਗੱਲ ਸੁਣੋ ਮੇਰੀ, ਤੇ ਅੱਜ ਕਿੱਧਰ ਗਏ ਸਹੁਰਾ ਸਾਹਿਬ ਮੇਰੇ, ਕਿੱਧਰ ਗਏ ਹੋਏ ਹੈਗੇ?
ਉੱਧਰ ਡੈਡੀ ਤਾਂ ਗਿਆ ਹੈਗਾ ਫਰੀਦਕੋਟ।
ਅੱਛਾ, ਫਰੀਦਕੋਟ ਕੀ ਲੈਣ ਗਿਆ?
ਉਹ ਤੇਰੀ ਮਾਸੀ ਕੋਲੇ ਉੱਤੇ ਉਹ ਮੁੰਡਾ ਜਾਣਾ ਨਾ ਬਾਹਰ, ਉਹਨੂੰ ਤੋਰਨ ਗਿਆ ਹੈਗਾ।
ਅੱਛਾ ਅੱਛਾ, ਠੀਕ ਹੈ। ਤੇ ਫਿਰ ਅੱਜ ਰਾਤ ਤੱਕ ਹੀ ਬਣਾ ਰਹੀ ਹੈ ਰਾਤ ਦਾ, ਤਾਂ ਕਿਤੇ ਬਾਹਰ ਚੱਲ ਵੜੀਏ।
ਬਾਹਰ ਚੱਲ ਵੜਦੀ ਐ, ਮੈਂ ਕਹਿ ਦੂੰਗੀ ਮੈਂ ਜਾਣਾ ਸੀ ਅਮਨਜੋਤ ਕੋਲੇ ਤਾਂ।
ਤੇ ਅਮਨਜੋਤ ਨੂੰ ਜੇ ਉਹਨੂੰ ਫੋਨ ਕਰਕੇ ਪੁੱਛ ਲਿਆ ਤਾਂ ਫਿਰ ਤਾਂ ਔਖੀ ਹੋ ਜੂਗੀ ਨਾ ਗੱਲ।
ਅਮਨਜੋਤ ਤਾਂ ਫੋਨ ਵੀ ਰੱਖਣੋਂ ਹਟ ਗਈ ਹੁਣ ਪੜ੍ਹਾਈ ਦੇ ਚੱਕਰ 'ਚ।
ਫੋਨ ਤਾਂ ਰੱਖਦੀ ਤਾਂ ਨਹੀਂ, ਪਰ ਫੋਨ ਤਾਂ ਊਂ ਤਾਂ ਕਰ ਹੀ ਲੈਂਦੀ, ਨੋਰਮਲ ਫੋਨ ਹੀ ਉਹਦੇ ਕੋਲ। ਚਲੋ ਇੰਸਟਾ ਵਗੈਰਾ ਤੋਂ ਦੂਰ ਹੈਗੀ, ਪਰ ਤੈਨੂੰ ਤਾਂ ਕਰ ਹੀ ਸਕਦੀ ਹੈ ਨਾ।
ਕੋਈ ਨਹੀਂ, ਮੈਂ ਸਮਝਾ ਦੂੰਗੀ, ਮੈਂ ਕਹਿ ਦੂੰਗੀ ਉਹਨੂੰ।
ਉਹਨੂੰ ਕੀ ਆਖੇਂਗੀ ਤੂੰ? ਮੈਂ ਤੇਰੇ ਪ੍ਰਾਹੁਣੇ ਨਾਲ ਚੱਲੀ ਆ ਕਿਤੇ?
ਨਾ ਨਾ, ਉਹਨੂੰ ਕਹਿ ਦੂੰਗੀ ਵੀ ਤੇਰੇ ਮੈਂ ਵੀ ਉਹ ਤੇਰੇ ਮਾਮੇ ਨਾਲ ਮਿਲਣ ਨਹੀਂ ਦਿੰਦਾ ਨਾ ਮੈਨੂੰ, ਵਰਤਣ ਨਹੀਂ ਦਿੰਦਾ, ਮੈਂ ਕਹਿ ਦੂੰਗੀ।
ਅੱਛਾ।
ਕਹਿ ਦੂੰਗੀ ਵੀ ਉਹ ਮਾਮੀ ਕੇ ਗਈ ਆ ਮੈਂ ਗਿੱਦੜ ਵੀ।
ਫਿਰ ਕੋਈ ਨਾ ਕੋਈ ਬਿਠਾਓ ਸੈਟਿੰਗ ਫਿਰ। ਮੰਮੀ ਜੀ, ਐਂ ਕਦੋਂ ਕਰਦੇ ਹੋ?
ਤੇ ਲੈ ਸੈਟਿੰਗ ਹੀ ਆ, ਆਪਾਂ ਆ ਜੀ ਤੂੰ ਆਪਣੇ ਬੱਬੂ ਆਣੇ ਹੈਗਾ ਉਸ ਪਿੰਡ ਆ ਜੀ, ਆਪਣਾ ਫਾਰਮ ਹਾਊਸ ਹੈ ਉੱਥੇ।
ਅੱਛਾ। ਅੱਜ ਰਾਤ ਦਾ ਹੋਰ ਬਣਾ ਲਓ ਫਿਰ। ਫਾਰਮ ਹਾਊਸ ਬਣਿਆ ਬਣਾਇਆ ਤਾਂ ਹੈਗਾ, ਫਾਰਮ ਹਾਊਸ 'ਚ ਨਹੀਂ ਜਾਣਾ ਆਪਾਂ, ਹੋਟਲ 'ਚ ਚੱਲਾਂਗੇ ਆਪਾਂ।
ਲੈ ਬਣਿਆ ਹੀ ਬਣਾਇਆ। ਚਲੋ ਹੋਟਲ 'ਚ ਚੱਲ ਵੜੀ, ਤੇਰੀ ਮੰਮੀ ਤਾਂ ਤੇਰੇ ਲਈ ਕਿਤੇ ਮਰਜ਼ੀ ਤੂੰ ਕਹਿ ਦੀ, ਉਹ ਉੱਥੇ ਆ ਜੂਗੀ।
ਚੱਲ ਫਿਰ ਠੀਕ ਹੈ, ਕਰੋ ਫਿਰ ਸੈਟਿੰਗ, ਮੈਂ ਹੁੰਨਾ ਤਿਆਰ ਫਿਰ।
ਠੀਕ ਹੈ, ਤੇ ਹੋਰ ਸਮਾਨ ਸਮੂਨ ਸਾਰਾ ਲੈ ਆਈ, ਠੀਕ ਹੈ।
ਸਮਾਨ ਕੀ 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 ਚਾਹੀਦਾ ਸਮਾਨ ਦੱਸੋ?
ਖਾਵਾਂ ਪੀਵਾਂਗੇ, ਮਸਤੀ ਮਾਰਾਂਗੇ ਆਪਾਂ। ਲੁਬਰੀਕੇਟ ਜਿਹਾ ਲੈ ਆਈ, ਮੇਰੇ ਤੋਂ ਉਹ ਹੋ ਜਾਂਦੀ ਹੈ ਨਾ ਛੇਤੀ ਗਰਮ ਜਿਹੀ ਹੋ ਕੇ ਇੱਕੋ ਦਮ ਠੰਡੀ ਹੋ ਜਾਂਦੀ ਹੈ।
ਅੱਛਾ, ਵੀ ਲੰਮੇ ਟਾਈਮ ਚੱਲਣਾ ਹੈਗਾ।
ਹੂੰ।
ਹੂੰ। ਛੇਤੀ ਜੀ ਨਾ ਹੋਵੇ, ਛੇਤੀ ਛੇਤੀ ਨਾ ਹੋਵੇ ਜਾਂ ਕੁਛ ਕਰਨਾ।
ਹੂੰ।
ਫਿਰ ਉਸਨੂੰ ਜਦੋਂ ਹੋਣ ਵਾਲਾ ਹੋਵੇ ਰੋਕ ਲਿਆ ਕਰਨਾ ਉਸਨੂੰ ਤੂੰ, ਫਿਰ ਮੈਨੂੰ ਵਧੀਆ ਗਰਮ ਗਰਮ ਲੱਗਦਾ ਹੈਗਾ।
ਹੂੰ।
ਮੈਂ ਕਾਹਤੋਂ ਨਹੀਂ ਕਰਦੀ ਫਿਰ ਤੂੰ ਜਲਦੀ ਜਲਦੀ ਉਹਨੂੰ ਰਿਲੀਜ਼ ਕਰ ਦਿੰਦੀ ਹੈ? ਹੂੰ।
ਨਾ ਨਾ, ਰਿਲੀਜ਼ ਤਾਂ ਫਿਰ ਮੇਰਾ ਹੁਣ ਹੋ ਹੀ ਜਾਂਦਾ, ਤੂੰ ਪਿਆਰ ਹੀ ਇੰਨਾ ਕਰਦਾ ਮੈਨੂੰ।
ਹੂੰ, ਉਸਨੂੰ ਇੱਕ ਵਾਰ ਰੋਕ ਲਿਆ ਕਰ, ਰੋਕ ਲਿਆ ਕਰ ਉਸਨੂੰ, ਰੋਕ ਲਿਆ ਕਰ, ਬਾਅਦ ਦੇ ਵਿੱਚ ਕਰਿਆ ਕਰ ਉਸਨੂੰ।
ਹਾਂ, ਐਂ ਕਰਿਆ ਕਰੂੰਗੀ।
ਬਸ ਬਾਕੀ ਗੱਲਾਂ ਚਲ ਆ ਕੇ, ਠੀਕ ਹੈ।
ਹੂੰ।